ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ। ਤਾਂ ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ। ਤਾਂ ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ। ਤਾਂ ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ। ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ। ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ। ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ। ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਹਦੀ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ।